ہاں جی، گڈ مارننگ جی، کی حال چال آ جی؟ امید آ ٹھیک ٹھاک ہووو گے تسیں سارے۔ تے اج اپنا دن ہو گیا 105 تے منڈے تسیں دیکھ سکدے پچھے آ چکے آ تے محنت کوچ صاحب نے کرا تی اے شروع، بچے لا رہے آ۔ اج آٹھا لگن ڈیا، آٹھا دیکھو جی، پچھے ਚੱਲ ਰਿਹਾ ਕੰਮ ਫੁੱਲ ਜੋਰਾਂ ਸ਼ੋਰਾਂ ਤੇ۔ ਤੇ ਤੁਹਾਨੂੰ ਅੱਗੇ ਦਿਖਾਉਣੇ ਆ ਅਸੀਂ ਜਾ ਕੇ، ਠੀਕ ਆ ਜੀ، ਕਿੱਦਾਂ ਚੱਲਦਾ ਕੰਮ। ਲਓ ਜੀ, ਸਹਿਜ ਹੁਣੀ ਲੱਗੇ ਹੋਏ ਆ ਸੈੱਟ ਲਾਉਣ ਮੁੰਡੇ, ਚੋਬਰ ਬੁੱਕਣ ਡਏ ਈ ਪੂਰਾ, ਠੀਕ ਆ ਜੀ। ਸਹਿਜ, ਮੰਗਲ, ਘੋਟੀ, ਧੂਤਾ ਤੇ ਥੋੜ੍ਹੀ ਟੀਮ ਆਪਣੀ ਅੱਗੇ ਗਈ ਹੋਈ ਆ, ਬੱਚੇ ਥੋੜ੍ਹੇ ਜਿਹੇ ਅੱਗੇ ਗਏ ਹੋਏ ਆ। ਲਓ ਜੀ, ਲੈਨ ਸਿਰ ਤੁਰੇ ਈ ਆਉਂਦੇ ਆ ਬਾਬੇ ਦੀ ਕਿਰਪਾ ਨਾਲ। ਬਾਕੀ ਆਪਣੇ ਆਹ ਵੀ ਚੋਬਰ ਆ ਗਏ ਆ ਜੀ, ਵੱਡੇ ਵਾਲਿਆਂ ਚੋਬਰਾਂ ਚੋਂ ਹਿੰਦਾ, ਅਮਰਤ, ਬਿੱਲਾ, ਸੁਖਵੀਰ। ਸਹੀ ਆ ਜੀ, ਲੱਗੇ ਮੁੰਡਾ ਇੱਕ ਆਪਣਾ ਰਾਈ ਵਾਲੋਂ। ਠੀਕ ਆ ਜੀ, ਤਿਆਰੀ ਫੁੱਲ ਵਾ, ਮਗਰ ਦੂਜੇ ਬੰਦੇ ਵੀ ਆਪਣੇ ਤਿਆਰ ਆ। ਸਹੀ ਆ ਜੀ। ਲਓ ਜੀ, ਇਹ ਸੀ ਜਮਸ਼ੇਰ ਦੇ ਮੁੰਡੇ ਆ, ਭਾਜੀ ਆਉਂਦਾ ਪਿੱਪਲੀ ਤੋਂ। ਸਹੀ ਆ ਜੀ, ਬੰਦੇ ਦੂਰੋਂ ਦੂਰੋਂ ਆ ਰਹੇ ਆ ਕੈਂਪ 'ਚ, ਦੇਖ ਸਕਦੇ ਤੁਸੀਂ। ਸਹੀ ਆ ਜੀ, ਕੋਚ ਸਾਹਿਬ ਲੱਗੇ ਹੋਏ ਆ, ਭੱਜਦੇ ਕਿਉਂ ਨਹੀਂ? ਹਾਂਜੀ ਕੋਚ ਸਾਹਿਬ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਠੀਕ ਆ ਜੀ। ਠੰਡ ਕਰਾਉਂਗੇ ਕਿ ਨਹੀਂ ਹਜੇ?
ਮੈਂ ਕਿਹਾ ਪਈ ਹੁੰਦੀ ਆ ਮੋਟਰਸਾਈਕਲ ਤੇ।
ਅੱਛਾ ਅੱਛਾ, ਅੱਜ ਫੇਰ ਗੱਡੀ ਲੈ ਠੀਕ ਆ ਜੀ, ਤੇ ਅੱਜ ਫੇਰ ਗੱਡੀ ਤੇ ਆਏ ਹੈਂ, ਝੂਟਾ ਲਿਆ ਜਾਊ ਤੁਹਾਡੀ ਗੱਡੀ ਤੇ ਅੱਜ।
ਜਾਣਾ ਸੀ ਮੈਂ ਕਿਤੇ।
ਸਹੀ ਹੈ, ਸਹੀ ਹੈ ਜੀ। ਬੁੱਕਦੇ ਈ ਚੋਬਰ।
ਮੇਰੇ ਮਿੱਤਰੋ, ਇੱਧਰ ਲੱਗ ਗਿਆ ਰਸਾ, ਅਮਨ ਨੇ ਲਾਤਾ ਰਸਾ ਮੇਰੇ ਮਿੱਤਰੋ। ਕਿੱਦਾਂ ਜਾਂਦਾ ਸ਼ੂਕ ਦਾ ਜਹਾਜ਼ ਵਾਂਗੂ ਮੇਰੇ ਮਿੱਤਰੋ, ਦੇਖੋ ਤੁਸੀਂ ਕਿੱਦਾਂ, ਦੇਖੋ ਜਹਾਜ਼ ਵਾਂਗੂ ਜਾਂਦਾ ਸ਼ੂਕ ਦਾ। ਕਿੰਨੇ ਲਾਊਂਗਾ ਅਮਨ?
ਦੋ।
ਨਾ ਨਹੀਂ, ਤੂੰ ਇੱਕ ਈ ਲਾ ਦੇ, ਤੂੰ ਇੱਕ ਈ ਲਾ ਦੇ। ਨਹੀਂ ਨਹੀਂ, ਠੀਕ ਆ ਭਰਾਵਾ। ਇਹ ਦੇਖੋ ਭਾਈ, ਦੂਜਾ ਲਾਤਾ ਵਾ ਤੇ ਅਮਨ ਦੇ ਸੁੱਟਣ ਲੱਗ ਪਏ ਪਸੀਨੇ, ਦੇਖੋ ਤੁਸੀਂ। ਤੇ ਤੋਂ ਟੱਚ ਕਰਕੇ ਲਿਆਉਂਦਾ ਮੇਰੇ ਮਿੱਤਰੋ। ਬਸ।
ਲਓ ਵੀ, ਇਹ ਚੋਬਰਾਂ ਨੂੰ ਭਜਾਇਆ ਵਾ ਅੱਜ। ਫੜ, ਫੜ, ਫੜ ਇਹਨੂੰ, ਜਾਵੇ ਨਾ, ਜਾਵੇ ਨਾ। ਡੌਜ ਤੇ, ਡੌਜ ਤੇ, ਥੱਕ ਗਿਆ ਜੋਤਾ। ਜੋਤਾ ਥੱਕ ਗਿਆ ਵਾ। ਭੱਜ ਜਾ, ਮਗਰ ਹੋ ਜਾ ਇਹਦੇ। ਚੱਲ, ਚੱਲ, ਚੱਲ। ਫੜ ਲੈ ਇਹਨੂੰ, ਫੜ ਲੈ ਇਹਨੂੰ, ਜਾਵੇ ਨਾ। ਚੱਲ, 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 ਚੱਲ। ਚੱਲ, ਚੱਲ। ਫੜ ਲੈ, ਫੜ ਲੈ, ਢਾਹ ਲਾ, ਢਾਹ ਲਾ, ਢਾਹ ਲਾ, ਢਾਹ ਲਾ। ਓ ਵੀ।
ਭਾਜੀ ਲੈ ਕੇ ਆਇਆ ਮੱਲ, ਕਿੱਥੋਂ ਲਿਆ ਭਾਜੀ?
ਇਹ ਭਾਈ ਇੱਥੇ ਤੁਹਾਡੇ ਪਿੰਡੋਂ ਹੀ ਆ।
ਅੱਛਾ, ਦੂਜਾ ਆਹ ਮੱਲ ਕਿੱਥੋਂ ਲਿਆ? ਆਹ ਮੱਲ ਕਹਿੰਦੇ ਉਧਰੋਂ ਆਇਆ ਵਾ ਮਾਝੇ ਚੋਂ। ਆਹ ਮੱਲ ਕਹਿੰਦੇ ਸਾਡੇ ਆਪ ਦੇ ਪਿੰਡ ਦਾ ਹੀ ਆ।
ਇਹ ਫਗਵਾੜੇ
ਮਸਲੇ ਵੇਖ ਲਓ।
ਮੋਟਰ ਤੇ ਹੀ ਆਇਆ ਲੱਗ।
ਇਹ ਪ੍ਰਿਤਪਾਲ ਦਾ ਪਾਲਿਆ ਹੋਇਆ।
ਆਹ ਪ੍ਰਮੋਟਰਾਂ ਨਾਲ ਆਇਆ। ਹਾਂਜੀ ਭਾਜੀ, ਕਿੱਦਾਂ?
ਵਧੀਆ ਜੀ, ਵਧੀਆ ਭਾਜੀ।
ਭਾਜੀ ਕਿਰਾਇਆ ਕਰੂਇਆ ਨਹੀਂ ਅਸੀਂ ਦੇਣਾ ਆ, ਸਿੱਧੀ ਜਿਹੜੀ ਗੱਲ ਆ।
ਕੋਈ ਗੱਲ ਨਹੀਂ ਭਾਜੀ, ਇਹਨਾਂ ਕੋਲ ਆਪਦੇ ਕੋਲ ਪੈਸੇ ਬਹੁਤ ਆ, ਹੰਕਾਰੇ ਹੋਏ ਆ।
ਲਓ ਵੀ ਮੱਲ ਹੋ ਪਏ ਆ ਸਿੱਧੇ ਅੱਜ।
ਇਹ ਆਪ ਹੀ ਹੰਕਾਰੇ ਹੋਏ ਆ।
ਸਟਾਰਟ ਹੀ ਆ ਹੋਰ ਅਰਦਾਸ।
ਸਟਾਰਟ ਕਰਦੇ ਭਾਈ।
ਸਰੀਰ ਵੇਖ ਲਓ ਲਾਸ਼ ਲਾਸ਼ ਕਰਦੇ ਗੱਭਰੂਆਂ ਦੇ। ਅੱਜ ਪਜਾਮੇ 'ਚ ਘੁਲਣਾ ਘੁਲਿਆ ਜਾਊਗਾ, ਚੋਬਰ ਬੁੱਕਣਗੇ। ਓਏ ਐਦਾਂ ਨਹੀਂ, ਐਦਾਂ ਨਹੀਂ, ਧੌਣ ਤੇ ਹੱਥ ਰਖਾ ਕੇ।
ਗੱਲ ਹੋਈ।
ਚੱਲ ਗੋਪੀ ਦਾ ਪਾੜ।
ਓਵੇ ਓਵੇ ਓਵੇ,
ਸਮਰ ਦਾ ਪਾੜ ਉਸਤਾਦ ਨੇ ਉੱਤੇ ਆ।
ਪਿੱਛੇ ਕੀ ਗੱਲ ਆ? ਕਹਿੰਦੇ ਪੱਟਾਂ ਦੇ ਨਾਲ ਪੱਟ। ਓਵੇ ਓਵੇ, ਤਾੜੀਆਂ ਮਾਰੋ, ਕੀ ਕਰਦੇ ਆ?
ਨਹੀਂ, ਠੀਕ ਆ ਸਮਰ।
ਚਲੋ ਚਲੋ, ਹੌਸਲਾ ਅਫਜ਼ਾਈ ਕਰੋ ਮੁੰਡਿਆਂ ਦੀ।
ਸਮਰ ਦੱਸ ਜਿਹੜਾ ਦਾ ਪਾਇਆ ਉਸਤਾਦ ਨੇ।
ਉਹ ਨਹੀਂ ਨਹੀਂ, ਐਨਕਾਂ ਦੀ ਨਹੀਂ ਗੱਲ, ਐਨਕਾਂ ਟੁੱਟ ਜਾਣਗੇ ਯਾਰ, ਵਾਜੂਗੀ ਐਨਕ ਟੁੱਟ।
ਟੁੜਾਉਣੀਆਂ
ਸ਼ਾਬਾਸ਼ ਸ਼ਾਬਾਸ਼ ਮੁੰਡਿਓ, ਮਾਲੀ ਘੁਲਦੇ ਹੁੰਦੇ ਆ ਅੱਜ ਕਹਿੰਦੇ ਹਰਖੇ ਫਿਰ।
ਉਹ ਲੱਗ ਗਿਆ ਵੀ ਉਹ ਏਦਾਂ ਵੀ ਕਰ ਉਹ ਕੀ
ਉਹ ਰਾਤ ਪੈ ਜਾਣੀ ਏਦਾਂ ਹੀ।
ਚਲੋ ਚਲੋ, ਓਵੇ ਦਾ ਵੀ ਮਾਰੋ, ਕੀ ਗੱਲ ਆ?
ਕਰਦੇ ਆ
ਕੁਕੜਾ ਕੋ ਕਾਹਤੋਂ ਕਰਦੇ ਆ?
ਬੈਟਾਂ ਨੂੰ ਸਮੋਸੇ ਅੱਜ ਹਲਵਾਈ ਦਿਓ। ਲੈ ਭਾਜੀ, ਮੈਂ ਇੱਧਰ ਪਟਕੇ ਦੀ ਸੱਦੀ ਆ, ਤੂੰ ਆਡੀਅੰਸ ਭਜਾਈ ਜਾਂਦਾ ਮੇਰੀ। ਚੱਲ ਚੱਲ ਚੱਲ।
ਸੀਟੀ ਸੀਟੀ
ਭਾਜੀ ਆਇਓ ਮਾੜਾ ਜਿਹਾ ਵਿਚਾਲੇ ਆਇਓ। ਆ ਦੱਸਿਓ ਮਾੜਾ ਜਿਹਾ ਇਹਨਾਂ ਨੂੰ, ਐਦਾਂ ਹੀ ਕਰੀ ਜਾਂਦੇ ਉਦੋਂ ਦੇ।
ਉਹ ਜੱਸਾ ਪੱਟੀ ਹੱਸੀ ਜਾਂਦਾ ਵਾ ਨਾ, ਪ੍ਰਿਤਪਾਲ ਕਿਹੜਾ ਕੁਛ ਕਰਨ ਜੋਗਾ ਵਾ।
ਸੀਟੀ ਮਾਰ ਦੇ
ਉਹ ਵੀ ਕੀ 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 ਕੀ।
ਆ ਇੱਕ ਮਿੰਟ, ਕਿੱਦਾਂ
ਲਾਲਾ ਤੇ ਉਧਰ ਛੱਡ ਦਿੰਦੇ ਪਾਲਾ, ਬੰਦਾ ਚੇਂਜ ਕਰ ਦਿੰਦੇ ਇਹਨਾਂ ਨਾਲ।
ਐਦਾਂ ਤੇ ਫੇਰ ਲੱਗੇ ਰਹੋਗੇ ਸਾਰੀ ਦਿਨ। ਲੈ
ਕਰੀਏ ਬੰਦਾ ਚੇਂਜ ਨਹੀਂ ਲਾਉਂਦੇ ਤਾਂ
ਇੱਧਰ ਵਿੱਚ ਆ ਜਾਓ, ਵਿੱਚ ਆ ਜਾਓ, ਵਿੱਚ ਆ ਜਾਓ, ਵਿੱਚ ਆ ਜਾਓ।
ਇਹਨਾਂ ਆਪੇ ਲਾ ਲੈਣੀ ਇਹਨਾਂ ਨੇ।
ਉਹ ਸਾਵਾ ਲਾ ਲਈਏ।
ਪਿੱਛੇ ਵੀ ਮਿਹਨਤ ਚੱਲ ਰਹੀ ਆ।
ਚੱਕ ਦੇ ਲੱਤਾਂ, ਚੱਕ ਦੇ ਲੱਤਾਂ।
ਤੇ ਇੱਧਰ ਵੇਖ ਲਓ ਮੱਲ ਭਿੜਨ ਦੇ ਈ ਓ। ਧੌਣ ਤੇ ਹੱਥ ਰੱਖ ਸਮਰ, ਉੱਤੇ ਰੱਖ ਧੌਣ ਤੇ, ਧੌਣ ਫੜ ਲੈ ਇਹਦੀ, ਤੂੰ ਵੀ ਧੌਣ ਫੜ ਇਹਦੀ। ਇਹ ਵੀ ਭਾਜੀ ਸਹਿਜ ਹੋਣਾ ਵਾਂਗੂ ਕਰਨ ਦੇ ਅੱਜ।
ਗੋਪੀ ਲੱਤੀ ਪੈ।
ਬੰਦੇ ਚੇਂਜ ਕਰ ਦਈਏ।
ਬਹੁਤ ਸੋਹਣੇ, ਬਹੁਤ ਸੋਹਣੇ ਸਮਰ, ਏਦਾਂ ਬਸ
ਚਲੋ ਚਲੋ, ਸ਼ਾਬਾਸ਼।
ਬਸ ਬਸ ਬਸ, ਏਦਾਂ ਲੱਤਾਂ ਚੱਕ ਲੈ, ਲੱਤਾਂ ਚੱਕ ਲੈ।
ਆ ਇਹਦਾ ਤਾਂ ਖਿੱਚਣੀ ਆ।
ਦੇ ਸਕਦੇ ਤੁਸੀਂ ਇੱਧਰ ਮੁੰਡੇ ਮਿਹਨਤ ਲਾਉਣ ਦੇ ਆ, ਸਹੀ ਆ। ਪਟਕੇ ਦੀ ਕੁਸ਼ਤੀ ਚੱਲਣ ਡਈ ਉਧਰ, ਬਹੁਤ ਵਧੀਆ। ਮੰਗਲ ਮੰਗਲ ਮੇ ਦੰਗਲ, ਇੱਧਰ ਵੀ ਦੰਗਲ ਚੱਲਣ ਦਿਆ ਵਾ।
ਚੱਲ ਪੈ ਕੇ ਚੱਕ ਦੇ ਲੱਤਾਂ ਨੂੰ।
ਦੰਗਲ ਦੰਗਲ।
ਫੜ ਲੱਤੀ ਪਿਆ ਫੇ।
ਮੈਨੂੰ ਲੱਗਦਾ ਕੁਸ਼ਤੀ ਬਰਾਬਰ ਰਹਿ ਜਾਣੀ ਆ।
ਮੈਨੂੰ ਲੱਗਦਾ ਕੁਸ਼ਤੀ ਹੋਣੀ ਨਹੀਂ ਆ।
ਕਣਕਣਾ ਬਰਾਬਰ ਹੈ ਜੀ, ਦੋਵਾਂ ਦੇ ਛਿੱਤਰ ਪੈਣੇ ਅਸੀਂ ਭੈਣ ਚੋ, ਸਾਡਾ ਘੰਟਾ ਬਰਬਾਦ।
ਹਾਂ ਹਿੰਦੇ ਭਾਜੀ, ਕੁਸ਼ਤੀ ਲੱਗਦਾ ਬਰਾਬਰ ਰਹਿ ਜਾਣੀ ਆ, ਮਹੀਨਾ ਚੱਲੂਗੀ ਨਾ।
ਇਹ ਬਰਾਬਰ ਹੈ, ਮਹੀਨਾ ਚੱਲੂ ਇੱਧਰ। ਉਹ ਬਾਹਾਂ ਥੱਲੇ ਲੱਤਾਂ ਵੀ ਹੈਗੀਆਂ ਵਾ।
ਓਵੇ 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 ਓਵੇ
ਕੁੱਪਾ ਆ ਗਿਆ,
ਓਵੇ,
ਕੁੱਪਾ ਆ ਗਿਆ ਵਿੱਚ ਤਾਂ ਕਰਕੇ।
ਹਾਵੇ ਦਾ ਮਾਰੋ ਏਦਾਂ।
ਬਹੁਤ ਵਧੀਆ।
ਉਹ ਵੀ ਚੀੜਾ ਉਧਰੋਂ। ਓਵੇ ਹਾਵੇ, ਸ਼ਾਬਾਸ਼। ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਧੌਲ ਵੱਜਦੀ ਹੁੰਦੀ ਆ।
ਹੱਥ ਨਹੀਂ ਫੜਨੇ ਉਦਾਂ ਹੁੰਦਾ।
ਧੌਲਾਂ ਤਾਂ ਫਿਰ ਵੱਜਣੀ ਆ।
ਰੋਟੀ ਇੱਥੇ ਲਾਉਣੀ ਪੈਣੀ ਲੱਗਦਾ।
ਜਾਣਾ ਤੁਹਾਨੂੰ 10-12 ਹਜ਼ਾਰ ਰੁਪਈਆ ਸਾਲੇ ਉਹੀ ਤੁਹਾਡਾ ਵਾਧਾ ਵਾ। ਹੋਰ ਖਲੇਰੇ ਵੀ ਲੈ ਕੇ ਗਏ ਆ।
ਉਹ ਗੋਪੀ
ਲੱتاں باہر کڈھدا پیا ایہدے لتاں نوں۔
ਚਲੋ، ਚلو، ਚਲੋ ਝੋਟਿਓ। ਆਡੀਅੰਸ, ਆਡੀਅੰਸ, ਆਡੀਅੰਸ ਖੜੀ ਆ ਕਿ ਕਿਹੜੇ ਬੋਂਗੋ ਬੰਨੇ ਹੋ ਜੋ ਹੱਡ ਪੈਰ ਨਾ ਤੋੜ ਦੇਣ, ਪੱਥਰ ਹੀ ਆ।
تریا، تریا اوئے ਅਮਰਤ لا کے آ جا۔
ਭਾਜੀ। ਭਾਜੀ।
ਸਾਲਿਆ لایا گلاں۔
ਭਾਜੀ, ਇਹਨੂੰ ਘਲਾ ਦਈਏ।
ਅਮਰਤ ਛੱਡ ਦੇ، ਇੱਧਰ ਆ ਅਮਰਤ, ਆ ਜਾ۔
ਆ ਜਾ।
ਆ ਜਾ، ਉੱਠ ਕੇ ਪਹਿਲੇ ਤੂੰ ਹੀ ਆ। ਇੱਧਰ ਆ।
ਆ ਇੱਧਰ।
ਆ ਜਾਓ, ਆ ਜਾਓ।
ਇੱਧਰ ਆ। ਲਾ ਟੀ-ਸ਼ਰਟ। ਮੈਂ ਕਿਹਾ ਲਾ।
ਫਸ ਗਏ ਬੰਦੇ ਸਾਡੇ, ਵੇਖੀਂ ਹੁਣ।
ہن سروس۔
ਜਾ, ਜਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚੱਲ ਆ ਜਾ, ਕੁਛ ਨਹੀਂ ਹੁੰਦਾ, ਜਾ। ਲਓ ਜੀ, ਅੱਜ ਕੁਸ਼ਤੀ ਤੁਹਾਨੂੰ ਦੱਸਣਗੇ ਕਿੱਦਾਂ ਕਰਨੀ ਆ। ਆ ਵੇ ਲੈ, ਹੁਣ ਵੇਖ ਕਿੱਡੀ ਜਲਦੀ ਫੜੀਆਂ ਧੌਣਾਂ। ਆ ਵੇ, ਐਦਾਂ ਫੜ। ਇੱਕ ਪਾਸੇ ਕਹਿੰਦੇ ਜਿਮ ਵਾਲਾ ਗੱਭਰੂ ਆ ਤੇ ਇੱਕ ਪਾਸੇ ਕਬੱਡੀ ਵਾਲਾ। ਲੈ, ਲੈ, ਛਡਾ ਲੱਤ ਛਡਾ, ਡਿੱਗਣਾ ਨੀਗਾ। ਲੈ, ਇੰਨਾ ਕੰਮ ਸੀ, ਇੰਨਾ ਕੰਮ ਹੈਗਾ। ਆ ਵੇ ਲੈ, ਐਦਾਂ ਐਦਾਂ ਦਾਅ ਵੱਜਦੇ ਆ। ਘੁਲੋ ਤੇ ਸਹੀ, ਦਾਅ ਤੇ ਮਾਰੋ। ਚੱਲ ਪਾਲਿਆ। ਉਹ ਹਿੰਦਾ ਕਹਿੰਦਾ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ। ਆ ਵੇ ਸਮਰ, ਢੱਠਣਾ ਨੀਗਾ। ਇੱਧਰ ਵੀ ਇੱਕ ਪਾਸੇ ਕਬੱਡੀ ਵਾਲਾ ਚੋਬਰ ਆ। ਚੱਲ ਚੱਲ, ਕੁਛ ਨਹੀਂ ਹੁੰਦਾ, ਰੁਕ ਜਾ ਮਾੜਾ। ਓ ਵੇ ਇਹ ਔਰਾ, ਔਰਾ ਸਮਰ, ਓ ਵੇ, ਨਹੀਂ ਠੀਕ ਆ ਤਿਆਰੀ, ਨਹੀਂ ਠੀਕ ਆ ਤਿਆਰੀ। ਲੈ ਲੈ, ਹੈਗਾ ਭਾਜੀ ਕਰੰਟ।
ਨਹੀਂ, ਸਮਰ ਦਾ ਗੋਪੀ ਦਾ ਕਰਾਉਣਾ ਵਾ ਇਸ ਤੋਂ ਬਾਅਦ।
ਸੌਰੀ ਕੀ? ਸੌਰੀ, ਕੁੱਪੇ ਦੇ ਕੁੱਪਾ ਪਿੱਛੇ ਕੁੱਪਾ। ਸ਼ਾਬਾਸ਼, ਸ਼ਾਬਾਸ਼ ਹਿੰਦੇ, ਸ਼ਾਬਾਸ਼। ਬੇਇੱਜ਼ਤੀ ਕਿੱਥੇ ਕਰਾਉਣੀ ਆ? ਨਾ ਨਾ, ਆ ਵੇ ਇਦਾਂ ਫੜ ਦਾ ਮਾਰਦਾ, ਫੜ ਫੜ ਲੱਤ ਫੜ ਇਹਦੀ ਤੂੰ ਵੀ। ਨਹੀਂ, ਨਹੀਂ, ਨਹੀਂ। ਓਵੇ ਭਲਵਾਨ ਸਾਡਾ ਔਰਾ, ਐਡੀ ਜਲਦੀ ਨਹੀਂ ਢੱਠਣ ਵਾਲਾ। ਨਾ ਨਾ ਹਿੰਦੇ, ਨਹੀਂ ਕਾਕੇ।
ਬਹੁਤ ਸੋਹਣੇ, ਬਹੁਤ ਸੋਹਣੇ। ਆਉਂਦਾ رہیا، 10 ਦਿਨ ਲائے آ۔
ਭਾਜੀ, ਗਾਵਾਂ ਦਾ ਦੁੱਧ ਪੀਤਾ, ਮੱਝਾਂ ਦਾ ਏਦਾਂ ਕਿਤੇ ਨਹੀਂ, ਦੋਧੀ ਦਾ ਮੁੰਡਾ। ਨਹੀਂ, ਨਹੀਂ ਗਿਆ। ਓਵੇ, ਉਹ ਸ਼ੈਤਾਨੀ ਹੈਗੀ ਆ, ਵੇਖ ਲਾ, ਸ਼ੈਤਾਨੀ ਹੈਗੀ ਆ।
ਚਲਿਆ ਅਮਨ, ਦੂਜੇ ਬਦਾਮ ਹੈਗੇ?
ਨਹੀਂ, ਬਦਾਮ ਨਹੀਂ।
ਦੁੱਧ ਬਣਿਆ ਨਹੀਂ।
ਬਦਾਮ ਲਿਆਉਣੇ ਆ ਅੱਜ, ਮੈਂ ਚੇਤਾ ਭੁੱਲ ਗਿਆ। ਨਹੀਂ, ਨਹੀਂ ਹਿੰਦਿਆ, ਸ਼ੈਤਾਨੀ ਹੈਗੀ ਆ।
ਉਹ ਯਾਰ।
ਹਿੰਦਿਆ ਕਰਦਾ ਓਏ, ਆਹ ਗਲਤ ਗੱਲ ਕਰਦੇ ਆ ਵੀਰੇ, ਸਹੀ ਦਾਅ ਮਾਰ। ਸਮਰ ਆ ਸਮਰ, ਸ਼ਾਬਾਸ਼ ਸਮਰ।
ਚੰਗਾ ਵਾ।
ਰੁਕ ਜਾ, ਰੁਕ ਜਾ, ਛੱਡ ਦੇ, ਬਾਂਹ ਨਾ ਤੋੜ ਦੀਂ ਉਹਦੀ। ਹਾਂ, ਗਲਤ ਦਾਅ ਆ ਤੇਰਾ ਭਾਜੀ, ਵੇਖ ਲਾ ਕਿ ਸਹੀ ਆ? ਸਹੀ ਆ।
ਨਹੀਂ,
ਉਹ ਵੇਖ ਲੈ, ਲੈ। ਲੱਕ ਫੜ ਹਿੰਦੇ, ਲੱਕ ਫੜ, ਲੱਕ। ਹਾਂ।
ਬਹੁਤ ਸੋਹਣੇ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
ਚੱਲ, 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 ਚੱਲ।
ਵਧੀਆ ਸਮਰ ਖਰੇ ਆ।
ਚੋਟੀ ਦੇ ਮੱਲ, ਚੋਟੀ ਦੇ ਅੱਜ ਕੁਸ਼ਤੀ। ਆਹ ਹੁੰਦੀ ਕੁਸ਼ਤੀ ਗੋਪੀ।
ਦੁਬਾਰਾ, ਦੁਬਾਰਾ ਕਰਾਉਣਾ।
ਇਹਨੂੰ ਤਾਂ ਜਾਣਾ ਸੀ ਉਹਨੇ ਜੇ ਚੱਜ ਦਾ ਘੁਲਦਾ। ਗੋਪੀ ਤਾਂ ਜਾਣਾ ਸੀ ਉਹਨੇ। ਜਿਹੜਾ ਇੰਨਾ ਅੜ ਗਿਆ ਨਾ। ਬਾਲੇ ਤੇ ਜੁੜਾ ਇੱਥੇ ਰਿਓ।
ਉਹ ਵੀ ਸੈੱਟ ਸਾਡਾ ਆ ਗਿਆ, ਅੱਗੇ ਪਿੱਛੇ, ਅੱਗੇ ਪਿੱਛੇ ਸਪ੍ਰਿੰਟਾਂ। ਭਾਜੀ ਕਹਿੰਦੇ ਪਹਿਲਾਂ ਕਬੱਡੀ ਦੀ ਮਿਹਨਤ ਲਵਾਉਂਦਾ ਹੁੰਦਾ ਸੀ, ਹੁਣ ਕਹਿੰਦੇ ਕੁਸ਼ਤੀ ਮੁਕਾਬਲੇ ਕਰਾਉਣੇ ਵੀ ਸ਼ੁਰੂ ਕਰਾਤੇ ਆ। ਉਹਦਾ ਭਾਜੀ ਜ਼ੋਰ ਜ਼ਿਆਦਾ ਹੁੰਦਾ ਨਾ ਇਹ ਚ।
ਜ਼ਿਆਦਾ, ਜ਼ਿਆਦਾ।
ਤੁਸੀਂ ਲੱਗਦਾ ਅਟੈਕ ਕਰਾ ਦੇਣਾ ਇੱਕ ਅੱਧੇ ਬੰਦੇ ਨੂੰ ਇੱਥੇ ਜ਼ੋਰ ਜ਼ੋਰ ਚ।
ਮੌਸਮ ਵਧੀਆ।
ਨਹੀਂ, ਅੱਜ ਮੌਸਮ ਵਧੀਆ ਭਾਜੀ, ਗਰਮੀ ਹੈ ਨੀ ਗੀ।
ਚੱਲ ਚੱਲ ਇਸੇ।
ਭਾਜੀ ਉਹ ਵੇਖ ਲਾ, ਸਾਗਰ ਕਹਿੰਦਾ ਬੰਨੇ ਕਰ ਦਿਓ, ਅੱਜ ਮੈਂ ਇੱਕ ਅੱਧਾ ਚੱਕ ਦੇਣਾ ਵਾ।
ਸਾਗਰ ਅੱਜ।
ਉਹ ਵੇ ਹੱਥ ਖੜਾ ਕਰਦਾ, ਕਹਿੰਦਾ ਪੱਥਰਾਂ ਦੇ ਨਾਲ ਕਹਿ ਨਾ ਬੱਲਿਆ, ਵੱਢਿਆ ਜਾਏਗਾ। ਉਹ ਵੇ ਮੁੰਡੇ ਕਹਿੰਦੇ ਬਲੌਕ ਇੱਧਰ ਲਿਆ ਚੱਕ ਕੇ ਇੱਟਾਂ ਵਾਲਾ।
ਅੱਜ ਸਮਰ ਤੇ ਫੋਕਸ ਕਰੋ।
ਸਮਰ ਤੇ ਅੱਜ ਫੋਕਸ ਕਰੋ ਅੱਜ। ਤੁਸੀਂ ਦੇਖ ਸਕਦੇ ਆ ਮੁੰਡਾ ਕਹਿੰਦੇ ਦੋਜੀ ਦਾ ਮੁੰਡਾ ਈ ਹੋਇਆ ਸਾਡੇ। ਪਤਾ ਲੱਗਦਾ ਪੈਂਦੀ ਆ ਪਾਟਾਂ ਤੇ ਛੱਲੀਆਂ, ਐਵੇਂ ਨਹੀਂ ਪੈਂਦੀਆਂ। Very good, very good.
ਤੁਸੀਂ ਕੁੱਕੜਾਂ ਕੋ ਕਰਦਾ ਪੈਂਦਾ।
ਚੱਕ ਦਿਓ, ਚੱਕ ਦਿਓ ਕੰਮ ਨੂੰ, ਚੱਕ ਦਿਓ। ਚਲੋ, ਚਲੋ, ਮੱਲੋ। ਚੱਲ, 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 ਮੱਲ ਕਹਿੰਦੇ ਮੱਲ।
ਚੱਲ, ਚੱਲ, ਚੱਲ।
ਉਹਦਾ ਮਾੜਾ ਹੱਥ ਰਖਾਓ ਧੌਣ ਤੇ, ਹੱਥ ਤੇ ਰਖਾਓ, ਇਦਾਂ ਥੋੜੀ ਕਰ ਦਿੰਦੇ ਭਲਵਾਨ। ਆਹੋ, ਹੱਥ ਰਖਾ ਲਓ ਧੌਣ ਤੇ, ਦਾਅ ਤੇ ਤੁਸੀਂ ਪਤਾ ਹੀ ਆ ਕਿੰਨਾ ਕੁ ਪੈਣ ਦੇਣਾ ਵਾ। ਪਰ ਭਲਵਾਨ ਕਹਿੰਦੇ ਅਸੀਂ ਨਹੀਂ ਧੌਣ ਤੇ ਹੱਥ ਰਖਾਉਣਾ। ਸਾਹ ਲੈਂਦੇ ਆ ਹੌਲੀ ਹੌਲੀ ਅੱਜ। ਮਾਰ ਮਾਰ ਦਾਅ ਹਿੰਦਿਆ, ਦਾਅ ਮਾਰ ਤੇ। ਚੇਂਜ ਕਰਾ ਦਈਏ। ਗੋਪੀ ਤੇ ਨਹੀਂ ਆਉਂਦਾ ਹੁਣ, ਉਹਦੇ ਜ਼ੋਰ ਹੋ ਗਿਆ ਮੱਲ ਦਾ।
ਯਾਰ ਸਾਡਾ ਹੁਣ ਗੋਪੀ ਦਾ ਗਲਤ ਗੋਪੀ ਨਾਲ।
ਗਲਤ ਗੋਪੀ ਨਾਲ ਹੋਈ ਸੀ ਨਾ ਸਾਡੀ ਹੁਣ।
ਨਹੀਂ, ਅੱਜ ਜ਼ੋਰ ਲੱਗ ਗਿਆ, ਕੱਲ ਨੂੰ ਕਰਾ ਦਾਂਗੇ।
ਗੋਪੀ ਨਾਲ?
ਆਹੋ।
ਚੱਲ ਗੋਪੀ ਨਾਲ ਕੱਲ ਨੂੰ ਕਰਾ ਦਾਂਗੇ।
ਕਿਉਂਕਿ ਉਹਦਾ ਜ਼ੋਰ ਲੱਗ ਗਿਆ।
ਉਹਦਾ ਜ਼ੋਰ ਲੱਗ ਗਿਆ, ਸਹੀ ਗੱਲ, ਵਾਕਿਆ ਗੱਲ।
ਚੱਲ ਚੱਲ।
ਕੀ ਪਤਾ ਗੋਪੀ ਹੁਣ ਫਾਇਦਾ ਚੱਕ ਲਵੇ।
ਨਹੀਂ, ਤਾਂ ਕੀ, ਚਲੋ।
ਲੱਗ ਗਿਆ ਭਾਈ।
ਲੱਗ ਗਈ। ਸ਼ਾਬਾਸ਼, ਬੰਦਾ ਆਉਂਦਾ ਨਹੀਂ, ਵੇਖ ਲਾ।
ਮੇਰੇ ਹੱਥ ਜਾ, ਤੁਹਾਡੇ ਵੱਧ ਨਾ ਸਿਰ ਤੇ।
ਚੱਲ।
ਚੱਲ ਵੀ।
ਆ ਵੇ, ਹੁਣ ਫੇਰ ਉਹ ਕੁਸ਼ਤੀ ਸਟਾਰਟ ਹੋ ਗਈ ਆ। ਚੱਲ, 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 ਫੜ ਕੇ ਲੱਤ। ਲਾ ਦੇ, ਲਾ ਦੇ ਜ਼ੋਰ, ਲਾ ਟਿੱਬੀ ਲਾ। ਓ ਵੇ। ਸਿੱਟ, ਸਿੱਟ, ਸਿੱਟ ਲਾ। ਓ ਚੱਕ, ਲਵਾਤੇ ਈ।
ਇੱਕ ਨਹੀਂ, ਦੋਵੇਂ ਲੱਗ ਗਏ ਆ।
ਇੱਕ ਵਾਰ ਫੇਰ ਲਵਾਈ।
ਜਦੋਂ ਐਂ ਡਿੱਗੇ ਦੋਵੇਂ ਹੋ ਗਏ।
ਝੋਟਾ ਕਹਿੰਦੇ ਜਿੱਤ ਗਏ ਮੱਲ ਚੋਟੀ ਦਾ। ਪਿਆਉਣਾ ਹੁਣ ਤੈਨੂੰ ਮੈਂ ਬਰਮੀ ਲਿਆ ਕੇ। ਆ ਵੇ, ਇਹ ਆ ਚੱਕ।
ਆ ਪਟਕਾ ਮਿਲ ਗਿਆ, ਵੇਖ ਲਓ।
ਓਏ ਜਿੱਤ ਗਿਆ ਭਾਜੀ, ਤੇਰਾ ਸ਼ਾਗਿਰਦ ਜਿੱਤ ਗਿਆ ਵਾ। ਆ ਭਲਵਾਨ ਨੇ ਨਾ ਪਹਿਲਾਂ ਛੋਟੇ ਵੇਟ 'ਚ ਭਲਵਾਨ ਨੂੰ ਹਰਾਇਆ, ਤਾਂ ਹੁਣ ਕਹਿੰਦੇ ਓਵਰ ਵੇਟ 'ਚ ਚੈਲੰਜ ਕਰਤਾ। ਉਹ ਤੇਰਾ
ਲੱਗਾ 3 ਸਾਲ ਹੋ ਗਏ, ਉਦਾਂ ਹੀ ਲੱਗਾ ਹੋਇਆ।
ਚੱਲ ਚੱਲ।
ਤੂੰ ਹਟ ਗਿਆ, ਤੂੰ ਕਹਿੰਦਾ ਸਾਲਿਆ ਫ੍ਰੀ।
ਚੱਲ ਚੱਲ, ਇੱਧਰ ਫ੍ਰੀ ਨਹੀਂ, ਇੱਧਰ ਪੈਸੇ ਮਿਲਣੇ ਆ। ਆਲਟੋ ਦਾ ਫੈਸਲਾ ਵਾ, ਆਲਟੋ ਦਾ।
ਆਲਟੋ ਚ ਪਾਉਣਾ ਵਾ, ਭਾਵੇਂ ਇੱਧਰਲੀ ਬਾਰੀ ਪਾ।
ਅੱਜ ਸਮਰ ਕਹਿੰਦਾ ਸਾਰੇ ਹਰਾ ਕੇ ਜਾਣੇ ਆ, ਜਿੰਨੇ ਕਬੱਡੀ ਵਾਲੇ ਸਾਰੇ ਹਰਾ ਕੇ ਜਾਣੇ ਅੱਜ। ਅੱਜ ਪਾਲਿਆ, ਅੱਜ ਨਹੀਂ ਕਹਿੰਦਾ ਛੱਡ ਖੈਰ ਕਿਸੇ ਦੀ।
ਆਲਟੋ ਕਾਰ ਆ, ਆਲਟੋ ਚ ਇੱਧਰ ਦੀ ਬਹਾ ਕੇ ਤੇ ਭਾਵੇਂ ਦੂਜੇ ਪਾਸੇ ਦੀ।
ਉਹ ਖੜੀ ਆਲਟੋ ਬੈਟਾਂ ਵਾਲੀ, ਉਹ ਖੜੀ ਆ।
ਦੂਜੇ ਪਾਸੇ ਦੀ ਲਾ ਲਈ।
ਲਓ ਜੀ। ਨਹੀਂ, ਭਲਵਾਨੀ ਕਰ ਸਕਦਾ ਮੁੰਡਾ, ਉਦਾਂ ਮਜ਼ਾਕ ਨਹੀਂ ਕਰਦਾ।
ਆਲਟੋ ਕਾਰ ਦਾ ਝੂਟਾ ਵਾ।
ਨਹੀਂ, ਨਹੀਂ ਲੱਗੇ, ਨਹੀਂ ਲੱਗੇ।
ਲਾਗੇ ਸਾਰਾ ਦਿਨ। ਆਲਟੋ ਕਾਰ ਦਾ ਝੂਟਾ।
ਆ ਬੰਦੇ ਨੂੰ ਅੱਜ ਸਨਮਾਨ ਹੋਣ ਲੱਗਾ ਭਾਈ, ਦੱਸਾਂ ਕਾਹਤੋਂ ਹੋਣ ਲੱਗਾ? ਹੱਸਣਾ ਨਹੀਂ ਕਿਸੇ ਨੇ। ਦੱਸਾਂ ਕਾਹਤੋਂ ਹੋਣ ਲੱਗਾ? ਇਹ ਆਉਂਦਾ ਲੇਟ ਸਾਰਿਆਂ ਨੂੰ, ਇਹਨੂੰ ਤਾਂ ਮੈਨ ਲੱਗੀ ਆ ਸ਼ੀਲਡ। ਵੇਖ ਲਓ, ਉੱਤੇ ਲਿਖਿਆ ਦੁਆਬਾ ਲੀਗ, ਇਹਦਾ ਰਹਿੰਦਾ ਹੀ ਸਨਮਾਨ ਇੱਕ ਆ ਨਾ ਭਾਜੀ ਉੱਥੇ।
ਇੱਕ ਆਉਂਦਾ ਮਹੀਨੇ 'ਚ ਇੱਕ ਦਿਨ।
ਮਹੀਨੇ 'ਚ ਇੱਕ ਦਿਨ ਆਉਂਦਾ ਵਾ ਤਾਂ ਕਰਕੇ।
ਇਹ ਤੋਂ ਤੁਸੀਂ ਇਹ ਸਿੱਖਣਾ ਵਾ ਵੀ ਲੇਟ ਆਉਣਾ ਵਾ।
ਨਹੀਂ ਨਹੀਂ, ਬੰਦਾ ਵਧੀਆ ਜੀ, ਤਕੜਾ ਝੋਟਾ ਵਾ। ਅੱਜ ਇਹਨੂੰ ਤਾਂ ਕਰਕੇ ਦਿੱਤਾ ਕਿ ਚੱਲ ਮੁੰਡਾ ਆਵੇ ਰੋਜ਼। ਤੇ ਬਾਕੀ ਹੁਣ ਬਰਮੀ ਕਰਨ ਲੱਗੇ ਆ ਰੈਡੀ।
ਚੀਜ਼ਾਂ ਮੈਂ ਰੋਜ਼ ਹੀ ਤੁਹਾਨੂੰ ਓਏ ਤੁਰੇ ਰਹਿਣਾ ਤੇ ਇਹ ਜਿਹੇ।
ਇਹ ਚੀਜ਼ਾਂ ਡੇਲੀ ਸ਼ੀਲਡ ਮਿਲਿਆ ਕਰਨੀ ਹੁਣ। ਭਾਜੀ ਨੇ ਤਾਂ ਘਰ ਭਰ ਲਿਆ ਵਾ ਸ਼ੀਲਡਾਂ ਨਾਲ ਹੁਣ।